ਹਾਂ, ਬੋਲੋ।
ਹਾਂਜੀ, ਮੈਂ ਸਰਵਣ ਸਿੰਘ ਪੰਧੇਰ ਜੀ। ਇੱਥੇ ਅਸੀਂ ਪਿੰਡ ਬੱਲੂ ਦੇ ਵਿੱਚ, ਜ਼ਿਲ੍ਹਾ ਬਠਿੰਡਾ, ਜਿਹੜਾ ਸ਼ੁਭਕਰਨ ਸਿੰਘ ਸ਼ਹੀਦ ਜੀ ਦਾ ਪਿੰਡ ਹੈਗਾ, ਉਹਨਾਂ ਦੀ ਆਹ ਦਾਣਾ ਮੰਡੀ ਹੈਗੀ ਆ। ਇੱਕ ਤਾਂ ਪਹਿਲਾਂ ਹੁਣ ਦੱਸ ਦਿਓ ਜੇ ਕਮੈਂਟ ਕਰਕੇ ਆਵਾਜ਼ ਆ ਰਹੀ ਹੈਗੀ ਆ। ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਦੇਸ਼ ਦੁਨੀਆ ਤੱਕ ਜਿਹੜੀ ਆ ਇਹਦੀ ਆਵਾਜ਼ ਪੁੱਜਦੀ ਰਹੇ। ਸੋ ਇੱਕ ਤਾਂ ਅਸੀਂ ਅੱਜ ਨਗਰ ਵਿੱਚ ਪਹੁੰਚੇ ਆ ਵੀ ਜਿਹੜੇ ਆਪਣੇ ਉੱਤਰ ਭਾਰਤ ਦੇ ਜਿੰਨੇ ਸੂਬੇ ਆ, ਚਾਹੇ ਉਹ ਰਾਜਸਥਾਨ ਆ, ਚਾਹੇ ਉਹ ਹਰਿਆਣਾ ਵਾ, ਚਾਹੇ ਉਹ ਦਿੱਲੀ ਆ, ਚਾਹੇ ਹਿਮਾਚਲ ਆ, ਪੰਜਾਬ ਆ, ਵੱਧ ਤੋਂ ਵੱਧ ਜਿਹੜੇ ਵਸਨੀਕ ਆ ਉੱਥੋਂ ਦੇ ਆਉਣ। ਸੋ ਇਸ ਕਰਕੇ ਆ ਵੀ ਉਹਨਾਂ ਸਾਰਿਆਂ ਨੂੰ ਅਪੀਲ ਆ ਵੀ ਅੱਜ ਵੱਧ ਤੋਂ ਵੱਧ ਗਿਣਤੀ ਵਿੱਚ ਕੱਲ੍ਹ ਜਿਹੜਾ ਸ਼ਹੀਦੀ ਸਮਾਗਮ ਹੋਣਾ ਵਾ, ਉਸ ਸਮਾਗਮ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਨੌਜਵਾਨ, ਮਾਤਾਵਾਂ, ਭੈਣਾਂ, ਕਿਸਾਨ, ਮਜ਼ਦੂਰ ਸਾਰੇ ਜਿਹੜੇ ਆ ਉਹ ਪਹੁੰਚਣ ਦੀ ਕਿਰਪਾਲਤਾ ਕਰਨ। ਦੂਸਰਾ ਹੈਗਾ ਵੀ ਇਹ ਅੰਦੋਲਨ ਲਗਭਗ ਤੇਰਾਂ ਤੋਂ ਚੱਲ ਰਿਹਾ, ਉੱਨੀਵਾਂ ਦਿਨ ਇਹਦੇ ਵਿੱਚ ਆ ਗਿਆ ਵਾ। ਔਰ ਅੱਜ ਵੀ ਲੋਕ ਪੱਖੀ ਪੰਜਾਬ ਦੇ ਗਾਇਕ ਜਿਹੜੇ ਆ ਉਹ ਸ਼ੰਭੂ ਤੇ ਵੀ ਪਹੁੰਚੇ ਹੈਗੇ ਆ, ਨੌਜਵਾਨ ਵੀ ਪਹੁੰਚੇ ਆ, ਖਨੌਰੀ 'ਚ ਵੀ ਸਾਰੇ ਥਾਂ ਤੇ ਪਹੁੰਚ ਰਹੇ ਆ। ਔਰ ਦਿਨ ਪ੍ਰਤੀ ਦਿਨ ਜਿਹੜਾ ਮੋਰਚਾ ਉਹ ਵੱਡਾ ਹੋ ਰਿਹਾ। ਮੋਰਚਾ ਆਪਾਂ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ, ਸੀ ਟੂ ਪਲੱਸ ਪੰਜਾਹ ਪਰਸੈਂਟ ਲੈਣ ਵਾਸਤੇ, ਔਰ ਇਹਦੇ ਨਾਲ ਨਾਲ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਖਤਮ ਕਰਨ, ਲਖੀਮਪੁਰ ਖੀਰੀ ਦਾ ਇਨਸਾਫ, ਸਾਰੇ ਕੇਸ ਚਾਹੇ ਚੰਡੀਗੜ੍ਹ ਆ ਚਾਹੇ ਦਿੱਲੀ ਆ ਪੁਲਿਸ ਵਾਪਸ ਕਰਵਾਉਣ, ਬਿਜਲੀ ਬਿੱਲ ਇਸ ਵੇਲੇ ਬਣ ਗਿਆ ਦੋ ਹਜ਼ਾਰ ਤੇਈ, ਉਹਨਾਂ ਨੇ ਬਣਾ ਲਿਆ, ਕਹਿੰਦੇ ਅਸੀਂ ਸਟੇਕ ਹੋਲਡਰਾਂ ਕੋਲ ਪੁੱਛਾਂਗੇ, ਕਿਸੇ ਕੋਲ ਨਹੀਂ ਪੁੱਛਿਆ ਹੈਗਾ, ਉਹਦੀ ਵਾਪਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਔਰ ਇਹਦੇ ਨਾਲ ਨਾਲ ਆਪਣਾ ਇਹਦੇ ਨਾਲ ਨਾਲ ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਕੱਢਣਾ ਹੈਗਾ।
ਬੇਨਤੀ ਕਰਦੇ ਹਾਂ ਸਾਰੇ ਹੀ
ਔਰ ਇਹ ਤੋਂ ਗਾਹਾਂ ਡਬਲਯੂ ਟੀ ਓ ਦੇ ਵਿੱਚੋਂ ਜਿਹੜਾ ਵਾ ਉਹ ਭਾਰਤ ਬਾਹਰ ਆਵੇ।
ਨਗਰ ਵੱਲੋਂ ਕਿ ਜੋ
ਔਰ ਇਹ ਤੋਂ ਗਾਹਾਂ ਨਰੇਗਾ ਦੋ ਸੌ ਦਿਨ ਔਰ ਸੱਤ ਸੌ ਰੁਪਈਆ ਜਿਹੜੀ ਉਹਦੀ ਦਿਹਾੜੀ ਹੋਵੇ।
ਪਹਿਲਾਂ ਵੀ ਬੋਲਿਆ ਗਿਆ ਸੋਲਾਂ ਤੋਂ ਵੀ ਜਿਹੜੀਆਂ ਖੂਹ ਵਾਲੀ ਸਾਈਡ
ਔਰ ਇਹਦੇ ਨਾਲ ਨਾਲ ਜਿਹੜੀ ਆਦੀਵਾਸੀਆਂ ਦੇ ਸੰਵਿਧਾਨ ਦੀ ਪੰਜਵੀਂ ਸੂਚੀ ਆ ਉਹ ਲਾਗੂ ਹੋਵੇ।
ਰੋੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਬਾਰੇ ਬੇਨਤੀ ਕਰੀ ਸੀ, ਕਿਉਂਕਿ ਭਰਾਵੋ
ਇੱਥੇ ਬਰਸਾਤ ਕਾਫੀ ਜ਼ਿਆਦਾ ਹੋਈ ਆ, ਕੁਛ ਦਿਨ ਹੁਣ ਨਿਕਲਿਆ ਹੈਗਾ, ਸੋ ਸਾਡੀਆਂ ਫਸਲਾਂ ਮੌਸਮਾਂ ਕਰਕੇ ਸਾਡੀ ਫਸਲ ਨੂੰ ਨੁਕਸਾਨ ਹੁੰਦਾ ਹੈਗਾ, ਉਹਦੇ ਵਾਸਤੇ ਫਸਲੀ ਬੀਮਾ ਯੋਜਨਾ।
ਕੱਲ ਨੂੰ ਸਮੂਹ ਨਗਰ ਦੇ ਵਿੱਚ ਲੋਕ
ਤੋਂ ਇੱਧਰ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਚੱਲ ਰਹੀ ਹੈਗੀ ਆ, ਸੱਦਾ ਦਿੱਤਾ ਜਾ ਰਿਹਾ ਪਿੰਡ ਵਾਸੀਆਂ ਨੂੰ, ਤੇ ਮੈਂ ਤੁਹਾਨੂੰ ਤਿਆਰੀਆਂ ਮਾੜੀਆਂ ਦਿਖਾ ਦੂੰਗਾ
ਬਹੁਤ ਹੋਣੇ ਆ, ਬਹੁਤ ਵੱਡਾ ਜਿਹੜਾ ਇਕੱਠ ਹੋਣਾਗਾ। ਸੋ ਜਿਹੜੀਆਂ ਖੂਹ ਵਾਲੀ ਸਾਈਡ ਰੋੜੀਆਂ ਲੱਗੀਆਂ ਹੋਈਆਂ ਨੇ,
ਮੈਂ ਤੁਹਾਨੂੰ ਤਿਆਰੀਆਂ ਦਿਖਾ ਦੂੰਗਾ ਕਿਵੇਂ ਤਿਆਰੀਆਂ ਚੱਲ ਰਹੀਆਂ ਇੱਥੇ ਲਗਾਤਾਰ।
ਉਹ ਜਿੰਨਾਂ ਦੀਆਂ ਵੀ ਹੈਗੀਆਂ, ਉਹ ਪੰਜ ਚਾਰ ਮਿੰਟਾਂ ਦੇ ਵਿੱਚ ਵਿੱਚ ਦਾਣਾ ਮੰਡੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ।
ਪੂਰੇ ਜਿਹੜੇ ਆ ਪ੍ਰਬੰਧਕ ਲੱਗੇ ਹੋਏ ਆ ਔਰ ਆ ਜਿਹੜਾ ਵਾ ਟੈਂਟ ਦਾ ਕੰਮਕਾਰ ਚੱਲ ਰਿਹਾ ਹੈਗਾ।
ਦੁਬਾਰਾ ਫੇਰ ਬੇਨਤੀ ਕਰਦੇ ਆ, ਸਮੁੱਚੀ ਗ੍ਰਾਮ ਪੰਚਾਇਤ ਸਮੂਹ ਨਗਰ ਵੱਲੋਂ ਕਿ ਜੋ ਖੂਹ ਵਾਲੀ ਸਾਈਡ ਰੂੜੀਆਂ ਲੱਗੀਆਂ ਹੋਈਆਂ ਦਾਣਾ ਮੰਡੀ ਦੇ ਨਾਲ ਨਾਲ, ਉਹਨਾਂ ਰੂੜੀ ਵਾਲਿਆਂ ਨੂੰ ਬੇਨਤੀ ਹੈ
ਹਾਂਜੀ, ਦੋ ਸਟੇਜਾਂ, ਇੱਕ ਤਾਂ ਜਿੱਥੇ ਮਹਾਰਾਜ ਦਾ ਸਰੂਪ ਹੋਊਗਾ ਉਹਦੇ ਵਾਸਤੇ ਅੱਡ ਸਟੇਜ ਹੈਗੀ ਆ, ਔਰ ਇਹ ਤੋਂ ਗਾਂਹ ਜਿਹੜੀ ਜਿਹੜੀ ਸ਼ਹੀਦੀ ਸਮਾਗਮ ਵਾਸਤੇ ਕਿਸਾਨ ਮਜ਼ਦੂਰ ਆਗੂਆਂ ਨੇ ਆਉਣਾ, ਉਹਨਾਂ ਵਾਸਤੇ ਅੱਡ ਸਟੇਜ ਹੈਗੀ ਆ।
ਵੀ ਪੰਜ ਚਾਰ ਮਿੰਟਾਂ ਦੇ ਵਿੱਚ ਵਿੱਚ ਦਾਣਾ ਮੰਡੀ 'ਚ ਪਹੁੰਚੋ, ਕਿਉਂਕਿ ਕੱਲ ਨੂੰ ਭਰਾਵੋ ਇਕੱਠ ਬਹੁਤ ਵੱਡਾ ਹੋਣਾ ਆਪਣੇ ਨਗਰ ਦੇ ਵਿੱਚ।
ਤੇ ਇਸ ਕਰਕੇ ਇਹ ਸਾਰਾ ਜਿਹੜਾ ਵਾ ਆਪਾਂ ਆ ਸਾਰੀ ਟੀਮ ਇੱਥੇ ਦੋਵਾਂ ਫੋਰਮਾਂ ਦੀ, ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਦੀ ਟੀਮ ਪਹੁੰਚੀ ਹੋਈ ਆ।
ਇਸ ਕਰਕੇ ਰਸਤੇ ਆ ਜਿਹੜੇ ਉਹ ਸਾਫ਼ ਕਰਨੇ ਆ। ਪੰਜ ਚਾਰ ਮਿੰਟਾਂ ਦੇ ਵਿੱਚ ਵਿੱਚ ਦਾਣਾ ਮੰਡੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ।
ਇੱਧਰ ਅੱਗ ਦਾ ਕੀਤਾ ਜਿਹੜਾ ਮਹਾਰਾਜ ਦਾ ਸਰੂਪ ਹੋਊਗਾ ਉਹਦੇ ਵਾਸਤੇ ਵੀ ਕੀਤਾ ਗਿਆ ਵਾ।
ਦੁਬਾਰੇ ਫੇਰ ਦੱਸ ਦਿੰਦੇ ਵੀ ਜਿਹੜੀਆਂ ਇੱਧਰ ਖੂਹ ਵਾਲੀ ਸਾਈਡ ਪਾਰਕ ਕੰਨੀ ਰੋੜੀਆਂ ਲੱਗੀਆਂ ਹੋਈਆਂ, ਉਹਨਾਂ ਨੂੰ ਬੇਨਤੀ ਹੈ ਵੀ ਪੰਜ ਚਾਰ ਮਿੰਟਾਂ ਦੇ ਵਿੱਚ ਵਿੱਚ ਦਾਣਾ ਮੰਡੀ 'ਚ ਪਹੁੰਚੋ।
ਔਰ ਔਰ ਇਹਦੋਂ ਗਾਂਹ ਜਿਹੜੀ ਸਟੇਜ ਟਰਾਲੀ ਹੈਗੀ ਉਹਦੇ ਵਾਸਤੇ ਅੱਡ ਪ੍ਰਬੰਧ।
ਸੁਬਾਹ ਤੋਂ ਵੀ ਬੇਨਤੀਆਂ ਕਰੀਆਂ ਸੀ, ਹੁਣ ਵੀ ਇਹ ਬੇਨਤੀ ਪ੍ਰਵਾਨ ਕਰਨੀ, ਕਿਉਂਕਿ ਉਹਨਾਂ ਨੂੰ ਚੱਕਣ ਦਾ ਬੰਦੋਬਸਤ ਆ ਜਿਹੜਾ ਉਹ ਕਰ ਕੀਤਾ ਜਾਣਾਗਾ।
ਉਹ ਜਿਹੜੇ ਆ ਇਹ ਕਾਫੀ ਵੱਡੀ ਮੰਡੀ ਆ, ਤੁਹਾਨੂੰ ਦਿਖਾ ਦਾਂਗੇ। ਮੰਡੀ ਹੈਗੀ ਆ, ਤੋ ਇੱਧਰ ਵੀ ਤੁਹਾਨੂੰ ਲੰਮੀ ਦੂਰ ਤੱਕ ਮੰਡੀ ਹੈਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੋਂ ਆ ਉਹ ਕਹਿ ਰਹੇ ਵੀ ਤਿੰਨ ਚਾਰ ਕਿੱਲਿਆਂ ਦੀ ਇਹ ਮੰਡੀ ਆ, ਜਿਹਦੇ ਵਿੱਚ ਇਹ ਪ੍ਰਬੰਧ ਕੀਤਾ ਜਾ ਰਿਹਾ ਨਗਰ ਦੇ ਵਿੱਚ।
ਅਮਰ ਅਮਰਜੀਤ ਨਾਲ ਸੰਪਰਕ ਕਰ ਲਿਓ, ਰਾਜੂ ਕਹਿੰਦਾ ਤੇ ਉਹ ਕਹਿੰਦਾ ਰਾਜੂ ਆਊਗਾ, ਰਾਜੂ ਨੂੰ ਸੰਪਰਕ ਕਰ ਲਿਓ, ਇੱਥੋਂ ਲੈ ਜੂਗਾ ਉਹ।
ਨਾਲ ਦੀ ਨਾਲ ਗੁਰੂ ਘਰ ਵੀ ਹੈਗਾ। ਸੋ ਇਸ ਕਰਕੇ ਸਾਡੀ ਅਪੀਲ ਨੂੰ ਦੇਸ਼ ਦੁਨੀਆ ਤੱਕ ਪਹੁੰਚਾ ਦਿਓ ਕਿ ਕੋਈ ਘਰ ਪੰਜਾਬ ਦਾ ਰਹੇ ਨਾ ਜਿੱਥੋਂ ਮਾਤਾਵਾਂ, ਭੈਣਾਂ, ਨੌਜਵਾਨਾਂ, ਕਿਸਾਨਾਂ, ਮਜ਼ਦੂਰਾਂ ਦੀ ਹਾਜ਼ਰੀ ਨਾ ਲੱਗੇ।
ਅਮਰਜੀਤ। ਕਿਹੜਾ? ਕਿਰਾਏ।
ਨੇੜੇ ਦੇ ਜਿਹੜੇ ਸੂਬੇ ਹੈਗੇ ਆ ਉਹ ਸੂਬੇ ਵੱਧ ਤੋਂ ਵੱਧ ਹਾਜ਼ਰੀ ਲਵਾਉਣ, ਇੱਥੇ ਆਉਣ।
ਹੈਲੋ।
ਔਰ ਅੰਦੋਲਨ ਲਗਾਤਾਰ ਉੱਨੀਵੇਂ ਦਿਨ ਵਿੱਚ ਜਾਰੀ, ਅੰਦੋਲਨ ਲਗਾਤਾਰ ਜਾਰੀ ਰਹੂਗਾ। ਜਿਸ ਤਰ੍ਹਾਂ ਤੁਸੀਂ ਵੇਖਿਆ ਪਹਿਲੋਂ ਇੰਗਲੈਂਡ ਦੀ ਪਾਰਲੀਮੈਂਟ ਵਿੱਚ ਇਹ ਮੁੱਦਾ ਗੂੰਜਿਆ ਸੀਗਾ, ਹੁਣ ਕੈਨੇਡਾ ਦੀ ਕੈਲਗਰੀ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਗੂੰਜਿਆ ਹੈਗਾ, ਕੌਮਾਂਤਰੀ ਪੱਧਰ ਤੇ ਇਹ ਮੁੱਦਾ ਗਿਆ ਹੈਗਾ। ਸ਼ਾਇਦ ਬਾਰ-ਬਾਰ ਇਸ ਤਰੀਕੇ ਨਾਲ ਮੋਰਚੇ ਬਣਦੇ ਨਹੀਂ ਹੈਗੇ, ਤੋ ਇਹ ਅੰਦੋਲਨ ਕਿਸੇ ਨਾ ਕਿਸੇ ਰੂਪ ਵਿੱਚ ਆਪਾਂ ਕਿਸੇ ਨਾ ਕਿਸੇ ਢੰਗ ਨਾਲ ਆਪਾਂ ਲਗਾਤਾਰ ਇਹਦੀ ਤਿਆਰੀ ਵਧਾਉਣੀ ਆ। ਕੋਈ ਪੰਜਾਬ ਦਾ ਪਿੰਡ ਇਹ ਨਾ ਰਵੇ ਜਿਨ੍ਹਾਂ ਦੀ ਟਰੈਕਟਰ ਟਰਾਲੀ ਜਿਹੜਾ ਸ਼ੰਭੂ ਤੇ ਖਨੌਰੀ ਨਾ ਪਹੁੰਚੇ। ਭਰਾਓ, ਇਸ ਕਰਕੇ ਇਸ ਮੋਰਚੇ ਨੂੰ ਸਿਰੇ ਲਾਉਣਾ ਵਾ, ਇਸ ਮੋਰਚੇ ਵਿੱਚੋਂ ਖੇਤੀ ਸੰਕਟ ਦਾ ਕੋਈ ਨਾ ਕੋਈ ਹੱਲ ਕੱਢਣਾ ਵਾ ਤਾਂ ਜੋ ਇਹ ਪੂਰਾ ਕੀਤਾ ਜਾ ਸਕੇ। ਸੋ ਇਸ ਕਰਕੇ ਜਿਹੜੇ ਦੋ ਫੋਰਮ ਇਸ ਸੰਘਰਸ਼ ਨੂੰ ਚਲਾ ਰਹੇ ਹੈਗੇ ਆ, ਔਰ ਜਿਸ ਤਰੀਕੇ ਨਾਲ ਪਿਛਲੇ ਦੋਵਾਂ ਮਹੀਨਿਆਂ ਤੋਂ ਅਸੀਂ ਲੱਕ ਬੰਨ੍ਹ ਕੇ ਮਿਹਨਤ ਕੀਤੀ ਹੈਗੀ ਆ ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਲਗਭਗ ਸਾਰੇ ਹੀ ਸੂਬੇ ਸਾਡੇ ਕੋਲੇ ਨੌ ਸੂਬੇ ਸਾਡੇ ਨਾਲ ਜੁੜੇ ਹੋਏ ਆ, ਐਸਕੇਐਮ ਨੋਨ ਪੋਲੀਟੀਕਲ ਨਾਲ ਤੇਰਾਂ ਸੂਬੇ ਜੁੜੇ ਹੋਏ ਆ। ਤੋ ਇਹ ਇਹ ਬਹੁਤ ਵੱਡੀ ਇੱਕ ਆਪਣੀ ਪ੍ਰਾਪਤੀ ਹੈਗੀ ਆ। ਪੂਰੇ ਦੇਸ਼ ਦਾ ਕਿਸਾਨ ਉੱਠ ਰਿਹਾ ਹੈਗਾ, ਆਵਾਜ਼ ਚੱਕ ਰਿਹਾ ਹੈਗਾ ਜਿੰਨੀ ਉਹਨਾਂ ਕੋਲ ਤਾਕਤ ਹੈਗੀ ਆ। ਔਰ ਲਗਾਤਾਰ ਅਸੀਂ ਬਿਲਕੁਲ ਕਹਿੰਦੇ ਆ ਇਹ ਮੋਰਚਾ ਮੋਦੀ ਸਰਕਾਰ ਮਤ ਸੋਚੇ ਕਿ ਉਹਦੇ ਜ਼ਬਰ ਕਰਕੇ ਖਿੰਡ ਜੂਗਾ। ਜਿਵੇਂ ਤੇਰਾਂ ਨੂੰ ਜ਼ਬਰ ਮੋਦੀ ਸਰਕਾਰ ਨੇ ਕੀਤਾ ਔਰ ਜਿਵੇਂ ਇੱਕੀ ਨੂੰ ਜ਼ਬਰ ਕੀਤਾ, ਜਿਹਦੇ ਵਿੱਚ ਸ਼ੁਭਕਰਨ ਸਿੰਘ ਦੀ ਸ਼ਹਾਦਤ ਹੋਈ ਗਈ ਹੋਈ ਹੋਈ ਹੈਗੀ ਆ, ਔਰ ਤਿੰਨ ਸਾਡੇ ਗੰਭੀਰ ਜ਼ਖਮੀ ਵੀ ਹੋਏ, ਜਿਵੇਂ ਇੱਕ ਚ ਪ੍ਰਿਤਪਾਲ ਸੀਗਾ ਜਿਹਨੂੰ ਬਹੁਤ ਸਾਰੀਆਂ ਸੱਟਾਂ ਹੈਗੀਆਂ ਵਾ, ਇੱਕ ਸਾਡੇ ਨੌਜਵਾਨ ਦੀ ਅੱਖ ਜਾਂਦੀ ਰਹੀ, ਸਿਰ 'ਚ ਵੀ ਸੱਟ ਹੈਗੀ ਆ, ਔਰ ਇੱਕ ਦੇ ਬਾਂਹ ਦੇ ਵਿੱਚ ਬੁਲਟ ਆਰ ਪਾਰ ਹੋ ਗਈ ਆ। ਢਾਈ ਸੌ ਤੋਂ ਪਲੱਸ ਤਾਂ ਐਮ ਐਲ ਆਰ ਸਰਕਾਰੀ ਨੇ, ਔਰ ਉਸ ਤਰੀਕੇ ਨਾਲ ਜਿਹੜੇ ਪ੍ਰਾਈਵੇਟ ਹਸਪਤਾਲਾਂ 'ਚ ਦਾਖਲ ਹੋਏ ਜਾਂ ਛੋਟੇ ਮੋਟੇ, ਉਹ ਕਹਿ ਲਓ ਵੀ ਪੰਜ ਸੌ ਤੋਂ ਪਲੱਸ ਜਿਹੜੇ ਆ ਜ਼ਖਮੀ ਹੋਏ ਆ, ਜਿਹੜੇ ਰਬੜ ਦੀਆਂ ਗੋਲੀਆਂ ਵਾ, ਸਿੱਧੀਆਂ ਬਾਰਾਂ ਬੋਰ ਦੇ ਛਰਰੇ ਵੀ ਆ ਰਹੇ ਆ, ਐਸ ਐਲ ਆਰ ਦੀਆਂ ਗੋਲੀਆਂ ਵੀ ਹੈਗੀਆਂ, ਔਰ ਜਿਹੜੀ ਜਿਹੜੀ ਜਿਹੜੀਆਂ ਇਸਤੇਮਾਲ ਕੀਤੀਆਂ ਗਈਆਂ ਵਾ ਸ਼ੈਲਿੰਗ, ਉਹ ਤਾਂ ਵੱਖ-ਵੱਖ ਕਿਸਮਾਂ ਦੀ ਹੈਗੀ ਆ। ਤੋ ਇਹਨੂੰ ਇਸ ਕਰਕੇ ਸਾਰੇ ਨੌਜਵਾਨਾਂ ਨੂੰ ਵੀ ਕੋਈ ਵੀ ਅਫਵਾਹਾਂ ਤੇ ਕਿਸੇ ਕਿਸਮ ਦਾ ਧਿਆਨ ਨਾ ਦਿਓ। ਇਹ ਸਰਕਾਰ ਅਫਵਾਹਾਂ ਫੈਲਾਉਂਦੀ ਹੁੰਦੀ ਆ ਸਰਕਾਰ, ਔਰ ਸਰਕਾਰ ਦੇ ਬਹੁਤ ਸਾਰੇ ਅੰਗ ਹੁੰਦੇ ਆ, ਉਹ ਆਪਣੇ ਬੰਦਿਆਂ ਕੋਲੋਂ ਮੋਰਚੇ ਦੇ ਖਿਲਾਫ ਬਹੁਤ ਜ਼ਿਆਦਾ ਨੈਗੇਟਿਵ ਪ੍ਰਚਾਰ ਪ੍ਰੋਪਗੈਂਡਾ ਕਰਾਉਂਦੇ ਹੁੰਦੇ ਆ। ਸਰਕਾਰਾਂ ਦੇ ਬੰਦੇ ਵਿੱਚ ਵੜ ਕੇ ਬਹੁਤ ਸਾਰੀਆਂ ਗੱਲਾਂ ਕਰ ਜਾਂਦੇ ਹੁੰਦੇ ਆ। ਤੋ ਐਡਾ ਵੱਡਾ ਮੋਰਚਾ ਭਾਜਪਾ ਤੇ ਆਰ ਐਸ ਐਸ ਇਹਨੂੰ ਕੱਲਾ ਪੰਜਾਬ ਦਾ ਬਣਾਉਣਾ ਚਾਹੁੰਦੀ ਆ, ਜਿਵੇਂ ਉਹ ਨੈਗੇਟਿਵ ਪੂਰੇ ਦੇਸ਼ ਵਿੱਚ ਬਣਾ ਰਹੇ ਹੈਗੇ ਆ। ਇਸ ਕਰਕੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਆ, ਔਰ ਇਹ ਆਪਣੀਆਂ ਜਿੱਤਾਂ ਜਦ ਤੱਕ ਜਾਰੀ ਰਹੂਗਾ। ਹੁਣ ਮੈਂ ਤੁਹਾਨੂੰ ਜਿਹੜੇ ਆਪਣੇ ਕੇ ਐਮ ਐਮ ਦੇ ਲੀਡਰ ਆਏ ਆ ਰਾਏ ਸਾਹਿਬ, ਉਹਨਾਂ ਨੂੰ ਵੀ ਕਹੂੰਗਾ ਵੀ ਉਹ ਵੀ ਆਪਣੀ ਗੱਲ ਕਰ ਲੈਣ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਆਪਾਂ ਬੱਲੋ ਮੰਡੀ 'ਚ ਖੜੇ ਆ, ਬਠਿੰਡਾ ਜਿਹੜਾ ਜ਼ਿਲ੍ਹਾ ਪੈਂਦਾ, ਜਿਹੜਾ ਸਾਡਾ ਮੋਰਚੇ ਦਾ ਸ਼ਹੀਦ ਹੈ ਸ਼ੁਭਕਰਨ ਸਿੰਘ, ਉਹਦੀ ਕੱਲ ਅੰਤਿਮ ਰਸਮਾਂ ਨੇ ਸਾਰੀਆਂ, ਅੰਤਿਮ ਅਰਦਾਸ ਹੋਣੀ ਹੈ ਔਰ ਇਹਦੀਆਂ ਤਿਆਰੀਆਂ ਚੱਲ ਰਹੀਆਂ, ਲਗਭਗ ਤਿਆਰੀਆਂ ਮੁਕੰਮਲ ਹੋ ਜਾਣਗੀਆਂ ਅੱਜ ਰਾਤ ਤੱਕ, ਸਾਰਾ ਕੁਝ ਲੱਗ ਰਿਹਾ। ਸੋ ਅਸੀਂ ਅਪੀਲ ਕਰਦੇ ਹਾਂ ਸਾਰੇ ਹੀ ਭਾਰਤ ਦੇ ਵਿੱਚ ਜਿੱਥੇ ਜਿੱਥੇ ਸਾਡੀ ਆਵਾਜ਼ ਜਾਂਦੀ ਹੈ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਕੱਲ ਨੂੰ ਇਸ ਆਪਣੀ ਕੌਮ ਦੇ ਸ਼ਹੀਦ, ਆਪਣੇ ਕਿੱਤੇ ਦੇ ਸ਼ਹੀਦ ਸ਼ੁਭਕਰਨ ਸਿੰਘ ਦੇ ਅੰਤਿਮ ਰਸਮਾਂ ਦੇ ਵਿੱਚ ਆ ਕੇ ਸਾਰੇ ਆਪਾਂ ਆਈਏ ਔਰ ਉਹਨਾਂ ਨੂੰ ਸ਼ਰਧਾਂਜਲੀ ਦਈਏ। ਸੋ ਇੱਕ ਇਹ ਸ਼ਰਧਾਂਜਲੀ ਦੇ ਵਿੱਚ ਉਹ ਜਾਬਰ ਸਰਕਾਰ ਨੂੰ ਪਤਾ ਵੀ ਲੱਗਣਾ ਚਾਹੀਦਾ ਕਿ ਆਪਾਂ ਸਾਰੇ ਏਕੇ ਦੇ ਵਿੱਚ ਆ, ਇਕੱਠੇ ਆ ਔਰ ਅਸੀਂ ਉਹਦੀ ਸ਼ਹਾਦਤ ਐਵੇਂ ਜਾਇਆ ਨਹੀਂ ਜਾਣ ਦੇਵਾਂਗੇ। ਇਸ ਜਾਬਰ ਸਰਕਾਰ ਨੂੰ ਸਬਕ ਸਿਖਾ ਕੇ ਹਟਾਂਗੇ ਔਰ ਆਪਣੇ ਹੱਕ ਲੈ ਕੇ ਹਟਾਂਗੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਕੱਲ ਇਹ ਜਿਹੜੀ ਬੱਲੋਂ ਮੰਡੀ ਹੈ, ਬਠਿੰਡਾ ਜ਼ਿਲ੍ਹਾ, ਇਹਨੂੰ ਰੋਡ ਕਾਫੀ ਪਾਸਿਆਂ ਤੋਂ ਆਉਂਦੇ ਨੇ, ਪਰ ਮੈਂ ਜਿਹੜੇ ਪਾਸਿਓਂ ਆਇਆ ਰਾਮਪੁਰਾ ਫੂਲ ਤੋਂ ਰੋਡ ਜਿਹੜਾ ਆਉਂਦਾ ਉਸ ਸਾਈਡ ਤੋਂ ਆਏ ਆ, ਸੋ ਉਹ ਈਜ਼ੀ ਪੈਂਦਾ ਸਾਨੂੰ ਸਾਰਿਆਂ ਨੂੰ। ਸੋ ਮੈਂ ਸਮਝਦਾ ਵੀ ਇਹਨੂੰ ਤਿੰਨ ਚਾਰ ਸੜਕਾਂ ਆਉਂਦੀਆਂ ਨੇ, ਉਹਦਾ ਨਕਸ਼ਾ ਸਵੇਰੇ ਡੱਲੇਵਾਲ ਸਾਹਿਬ ਨੇ ਵੀ ਪਾਇਆ ਸੀ। ਸੋ ਮੈਂ ਕਹਾਂਗਾ ਕਿ ਸਾਥੀ ਸਾਰੇ ਕੱਲ ਨੂੰ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਸ਼ਮੂਲੀਅਤ ਕਰੋ, ਸੋ ਇਹਨਾਂ ਨੂੰ ਆਪਾਂ ਸਾਰੇ ਇਕੱਤਰ ਹੋ ਕੇ ਪੂਰਾ ਪੰਜਾਬ ਸ਼ਰਧਾਂਜਲੀ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂਗਾ ਹੁਣ ਦਿਲਬਾਗ ਸਿੰਘ ਹਰੀਗੜ੍ਹ, ਉਹ ਆਪਣੀਆਂ ਬੇਨਤੀਆਂ ਇਹਦੇ ਕਰਨਗੇ, ਰੱਖਣਗੇ।
ਸਤਿ ਸ੍ਰੀ ਅਕਾਲ ਬਾਈ ਸਾਰੇ ਕਿਸਾਨ ਭਰਾਵਾਂ ਨੂੰ। ਅਸੀਂ ਦੱਸਿਆ ਪ੍ਰਧਾਨ ਜੀ ਨੇ ਬੱਲੋ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿਹੜਾ ਬਠਿੰਡੇ ਦਾ ਪਿੰਡ ਹੈ। ਇਹਦੇ ਵਿੱਚ ਵੱਡੀ ਪੱਧਰ ਤੇ ਤਿਆਰੀਆਂ ਹੋ ਰਹੀਆਂ, ਕਿਉਂਕਿ ਕੱਲ੍ਹ ਨੂੰ ਸਾਡੇ ਉਸ ਮਹਾਨ ਸ਼ਹੀਦ ਸ਼ੁਭਕਰਨ ਸਿੰਘ ਜੀ, ਜਿਨ੍ਹਾਂ ਨੇ ਇੱਕੀ ਤਰੀਕ ਨੂੰ ਸਾਡੇ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਸਤੇ ਵੱਡੀ ਕੁਰਬਾਨੀ ਕੀਤੀ ਹੈ, ਤੇ ਇਸ ਦੀ ਕੁਰਬਾਨੀ ਆਪਾਂ ਅਜਾਇਆ ਨਹੀਂ ਜਾਣ ਦੇਣੀ। ਤੇ ਇਹਦੇ ਸ਼ਹੀਦੀ ਸਮਾਗਮ ਦੇ ਉੱਤੇ ਅਸੀਂ ਸਮੂਹ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਖਾਸ ਕਰਕੇ ਸਾਡੇ ਗੁਆਂਢੀ ਪਿੰਡ ਹੈ ਜਿਹੜੇ, ਉਹਨਾਂ ਨੂੰ ਵੀ ਬੇਨਤੀ ਹੈ ਨੌਜਵਾਨਾਂ ਨੂੰ ਕਿ ਜਿੰਨਾ ਹੋ ਸਕਦਾ ਪਿੰਡਾਂ ਦੇ ਵਿੱਚੋਂ ਲੰਗਰ ਇਕੱਠਾ ਕਰਕੇ, ਰੋਟੀ ਪ੍ਰਸ਼ਾਦੇ ਦਾ ਲੰਗਰ, ਚਾਹ ਪਾਣੀ ਦਾ ਲੰਗਰ ਵੱਧ ਤੋਂ ਵੱਧ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਬਹੁਤ ਵੱਡਾ ਇਕੱਠ ਸਾਡੇ ਸ਼ਹੀਦ ਦੀ ਸ਼ਰਧਾਂਜਲੀ ਸਮਾਗਮ ਦੇ ਉੱਤੇ ਹੋਣਾ ਹੈ। ਇਸ ਕਰਕੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਸਤੇ ਚੱਲ ਰਹੇ ਮੋਰਚਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਾਂ ਸ਼ਮੂਲੀਅਤ ਕਰੀਏ ਤੇ ਉਹ ਕੇਂਦਰ ਦੀ ਸਰਕਾਰ ਨੂੰ ਜਿਸ ਤਰ੍ਹਾਂ ਆਪਾਂ ਪਹਿਲਾਂ ਗੋਡਣੀ ਲਵਾ ਕੇ ਆਏ, ਇਸੇ ਤਰ੍ਹਾਂ ਆਪਾਂ ਫਿਰ ਦੁਬਾਰਾ ਇਹ ਸਰਕਾਰ ਦੀ ਗੋਡਣੀ ਲਵਾਈਏ। ਦਿਨ ਰਾਤ ਮੋਰਚੇ ਤਰੱਕੀ ਕਰ ਰਿਹਾ, ਹਰ ਰੋਜ਼ ਗਿਣਤੀ ਵੱਧਦੀ ਹੈ। ਇਸ ਕਰਕੇ ਨੌਜਵਾਨਾਂ ਨੂੰ ਖਾਸ ਕਰਕੇ ਸਾਡੀ ਬੇਨਤੀ ਹੈ ਵੀ ਕੱਲ੍ਹ ਨੂੰ ਇਸ ਬੱਲੋ ਪਿੰਡ ਦੇ ਵਿੱਚ ਵੱਧ ਤੋਂ ਵੱਧ ਸਾਡੇ ਵੀਰ ਲੰਗਰ ਦਾ ਪ੍ਰਬੰਧ ਵੀ ਲੈ ਕੇ ਆਉਣ, ਟਰਾਲੀਆਂ 'ਚ ਚਾਹ ਪਾਣੀ ਦਾ ਪ੍ਰਬੰਧ, ਜਿੰਨੇ ਗੁਆਂਢੀ ਪਿੰਡ ਹੈ ਸਾਰਿਆਂ ਨੂੰ ਇਹ ਸੇਵਾ ਆਈ ਹੈ, ਉਹ ਖਿੜੇ ਮੱਥੇ ਨਿਭਾਉਣ। ਤੇ ਅਸੀਂ ਆਸ ਕਰਦੇ ਹਾਂ ਕਿ ਸਮੂਹ ਦੇਸ਼ ਵਾਸੀ ਸਾਡੀਆਂ ਗੱਲਾਂ ਤੇ ਅਮਲ ਵੀ ਕਰਨਗੇ ਤੇ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਸ਼ਰਧਾਂਜਲੀ ਸਮਾਗਮ ਦੇ ਵਿੱਚ ਸਮਾਗਮ ਵਿੱਚ ਪਹੁੰਚਣਗੇ। ਤੇ ਸ਼ੰਭੂ ਬਾਰਡਰ ਤੇ ਚੱਲ ਰਹੇ ਸਾਡੇ ਕਿਸਾਨੀ ਸੰਘਰਸ਼ ਵਿੱਚ, ਖਨੌਰੀ ਬਾਰਡਰ ਤੇ ਚੱਲ ਰਹੇ ਮੋਰਚੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਕੇ ਆਪਾਂ ਸਾਡੇ ਖੇਤੀਬਾੜੀ ਸੈਕਟਰ ਨੂੰ ਬਚਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਮੁੱਚੇ ਨਗਰ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ, ਖਾਸ ਕਰਕੇ ਵਲੰਟੀਅਰ ਵੀਰਾਂ ਨੂੰ, ਨੌਜਵਾਨ ਭਰਾਵਾਂ ਨੂੰ, ਕਿ ਭਾਈ ਆਪਾਂ
ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਨਤੀ ਕਰਾਂਗੇ ਬਲਵੰਤ ਸਿੰਘ ਬਹਿਰਾਮ ਕੇ, ਉਹ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੇਵਾ ਵਾਸਤੇ ਪ੍ਰਬੰਧ ਕਰਨੇ ਸ਼ਹੀਦ ਸ਼ੁਭਕਰਨ ਦੇ ਅੰਤਮ ਅਰਦਾਸ ਨੂੰ ਲੈ ਕੇ।
ਅਸੀਂ ਖੜੇ ਹਾਂ ਬੱਲੋ ਦਾਣਾ ਮੰਡੀ, ਜਿੱਥੋਂ ਦੇ ਅਮਰ ਸ਼ਹੀਦ ਸਰਦਾਰ ਸ਼ੁਭਕਰਨ ਸਿੰਘ ਜੀ, ਜੋ ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਤੇ ਸ਼ਹੀਦ ਹੋਏ ਸੀ, ਤੇ ਉਹਨਾਂ ਦਾ ਕੱਲ ਨੂੰ ਤਿੰਨ ਮਾਰਚ ਨੂੰ ਅੰਤਮ ਅਰਦਾਸ ਇਸ ਦਾਣਾ ਮੰਡੀ ਦੇ ਵਿੱਚ ਹੋਵੇਗੀ।
ਸੋ ਸਮੁੱਚੇ ਨਗਰ ਦੇ ਵਲੰਟੀਅਰ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਦਾਣਾ ਮੰਡੀ ਦੇ ਵਿੱਚ ਪਹੁੰਚੋ ਤਾਂ ਕਿ ਆਪਾਂ ਟੀਮਾਂ ਬਣਾ ਕੇ ਡਿਊਟੀਆਂ ਲਾ ਸਕੀਏ, ਕਿਉਂਕਿ ਸਾਰੇ ਪੰਜਾਬ ਦੇ ਵਿੱਚੋਂ ਔਰ ਦੂਜੀਆਂ ਸਟੇਟਾਂ ਚੋਂ ਵੀ ਕੱਲ੍ਹ ਨੂੰ ਅੰਤਮ ਸੰਸਕਾਰ, ਅੰਤਮ ਅਰਦਾਸ ਲਈ ਸੰਗਤ ਪਹੁੰਚਣੀ ਹੈ।
ਅਸੀਂ ਬੇਨਤੀ ਕਰਾਂਗੇ ਸਮੁੱਚੇ ਹੀ ਭਾਈਚਾਰੇ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਾਰੇ ਆਗੂ ਸਾਹਿਬਾਨਾਂ ਨੂੰ, ਵਰਕਰਾਂ ਨੂੰ, ਔਰ ਜਿਹੜੀ ਇੱਥੋਂ ਦੀ ਲੋਕੇਸ਼ਨ ਹੋਵੇਗੀ ਉਹ ਸਾਰਿਆਂ ਨੂੰ ਪਾ ਦਿੱਤੀ ਜਾਵੇਗੀ। ਸੋ ਬੇਨਤੀ ਹੈ ਵੀ ਇਸ ਅੰਤਮ ਅਰਦਾਸ ਤੇ ਆਪਾਂ ਸਾਰਿਆਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕਰਨੀ ਹੈਗੀ ਏ।
ਸੋ ਆਪਾਂ ਸਮੁੱਚੇ ਨਗਰ ਵੱਲੋਂ ਵਧੀਆ ਪ੍ਰਬੰਧ ਕਰਕੇ ਆਪਾਂ ਇਸ ਨੂੰ ਵਧੀਆ ਚੱਜੇ ਢੰਗ ਨਾਲ ਚਲਾਉਣ ਵਾਸਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਹੈ।
ਬਾਕੀ ਖਨੌਰੀ ਬਾਰਡਰ, ਸ਼ੰਭੂ ਬਾਰਡਰ ਜਿਹੜੇ ਮੋਰਚੇ ਨੇ ਉਹ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਇਸ ਟਾਈਮ ਚੱਲ ਰਹੇ ਨੇ। ਸੋ ਇਸ ਸ਼ਹੀਦ ਦੇ ਭੋਗ ਤੇ ਆਉਣ ਲਈ ਸਾਰਾ ਜਿਹੜਾ ਮੈਪ ਹੈਗਾ ਉਹ ਵੀ ਆਪ ਜੀ ਨੂੰ ਜਾਰੀ ਕਰ ਦਿੱਤਾ ਜਾਵੇਗਾ।
ਸੋ ਭਾਈ ਸਮੂਹ ਸੇਵਾਦਾਰਾਂ ਦਾ ਬੇਨਤੀ ਹੈ ਕਿ ਭਾਈ ਅਗਲੇ ਦਸ ਵੀਹ ਮਿੰਟਾਂ ਦੇ ਵਿੱਚ ਵਿੱਚ ਦਾਣਾ ਮੰਡੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ।
ਸੋ ਸਾਰਿਆਂ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਤਿੰਨ ਮਾਰਚ ਨੂੰ ਠੀਕ ਦਸ ਵਜੇ ਤੋਂ ਲੈ ਕੇ ਜਿਹੜਾ ਦੋ ਵਜੇ ਦਾ ਪ੍ਰੋਗਰਾਮ ਹੈਗਾ ਉਹ ਇੱਥੇ ਜਿਹੜਾ ਅੰਤਮ ਅਰਦਾਸ ਦੇ ਵਿੱਚ ਤੁਸੀਂ ਸ਼ਾਮਲ ਹੋਣਾ ਸਾਰਿਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।